ਹਾਂ, ਕਰ ਸਵਾਲ।
ਹਾਂਜੀ ਸਰ, ਨਵੀਂ ਜਿਹੜੀ ਫਿਲਮ ਰਿਸ਼ਤੇ ਨਾਤੇ ਆਈ ਹੈ ਔਰ ਤੁਸੀਂ ਉਹਦੇ ਵਿੱਚ ਬਤੌਰ ਕਲਾਕਾਰ ਕੰਮ ਕਰ ਰਹੇ ਹੋ, ਕੀ ਕਹਿਣਾ ਚਾਹੋ, ਕੀ ਫਿਲਮ ਦਾ ਕਨਸੈਪਟ ਸਾਹਮਣੇ ਦੇਖੋ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ, ਬਹੁਤ ਬਹੁਤ thank you ਤੁਹਾਡਾ। ਜੇ ਆਪਾਂ ਗੱਲ ਕਰੀਏ ਮੂਵੀ ਦੀ, ਆਫ ਕੋਰਸ ਮੇਰੀ ਡੈਬਿਊ ਮੂਵੀ ਹੈ ਇਹ ਪੰਜਾਬੀ। ਮੈਂ ਚਾਈਨੀਜ਼ ਮੂਵੀਜ਼ ਪਹਿਲਾਂ ਕੰਮ ਕੀਤਾ ਹੈ, ਗਾਣੇ 'ਚ ਕੰਮ ਕੀਤਾ, ਬਟ ਜੇ ਆਪਾਂ ਮੂਵੀ ਦੀ ਗੱਲ ਕਰੀਏ, ਮੇਰੀ ਪਹਿਲੀ ਮੂਵੀ ਹੈ। ਮੂਵੀ ਦਾ ਟਾਈਟਲ ਹੈਗਾ ਰਿਸ਼ਤੇ ਨਾਤੇ। I think title ਹੀ ਬਹੁਤ ਮੈਸੇਜ ਦੇ ਰਿਹਾ ਵਾ ਆਡੀਅੰਸ ਨੂੰ ਵੀ ਮੂਵੀ ਦਾ ਟੌਪਿਕ ਕੀ ਹੈ, ਮੂਵੀ ਕਿਸ ਬੇਸ ਤੇ ਹੈ। ਆਬਵੀਅਸਲੀ ਰਿਸ਼ਤਿਆਂ ਤੇ ਹੈ। ਅੱਜ ਕੱਲ੍ਹ ਆਪਣੀ ਫੈਮਿਲੀ 'ਚ ਕਮਿਊਨੀਕੇਸ਼ਨ ਗੈਪ ਬਹੁਤ ਜ਼ਿਆਦਾ ਹੋ ਗਿਆ, ਮਿਸਅੰਡਰਸਟੈਂਡਿੰਗਸ ਬਹੁਤ ਹੋ ਜਾਂਦੀਆਂ ਵਾ ਪੇਰੈਂਟਸ ਨਾਲ, ਪਾਰਟਨਰ ਨਾਲ, ਦੋਸਤਾਂ ਨਾਲ। ਸੋ ਉਹਨਾਂ ਦੇ ਕਾਰਨ ਆਪਣੀ ਰਿਸ਼ਤਿਆਂ 'ਚ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਂਦੀਆਂ, ਛੋਟੀਆਂ ਛੋਟੀਆਂ ਪ੍ਰੋਬਲਮਸ ਫਿਰ ਅੱਗੇ ਜਾ ਕੇ ਮਿਸਅੰਡਰਸਟੈਂਡਿੰਗਸ ਕਰਕੇ ਹੋਰ ਵੱਡੀਆਂ ਹੋ ਜਾਂਦੀਆਂ। ਤੇ ਬਸ ਅਸੀਂ ਉਹੀ ਮੁੱਦਾ ਇਸ ਮੂਵੀ 'ਚ ਲੈ ਕੇ ਆਏ ਹਾਂ, ਉਹੀ ਟੌਪਿਕ ਅਸੀਂ ਮੂਵੀ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਪਾਂ ਇਸ ਜਿਹੜੇ ਆਪਣੇ ਰਿਸ਼ਤੇ ਹੁੰਦੇ ਆ, ਉਹਨਾਂ ਨੂੰ ਆਪਾਂ ਕਿੱਦਾਂ ਬਚਾ ਸਕਦੇ ਹਾਂ, ਉਹਨਾਂ ਦੀ ਅਹਿਮੀਅਤ ਕੀ ਹੁੰਦੀ ਹੈ ਆਪਣੀ ਲਾਈਫ 'ਚ। ਤੇ ਬਸ ਇਹੀ ਆਪਾਂ ਮੈਸੇਜ ਦੇਣਾ ਚਾਹੁੰਦੇ ਹਾਂ ਅੱਗੇ ਆਡੀਅੰਸ ਨੂੰ ਵੀ ਆਪਣੇ ਰਿਸ਼ਤੇ ਸੰਭਾਲ ਕੇ ਰੱਖੋ, because ਅੱਜ ਦੇ ਦਿਨਾਂ 'ਚ I think ਬਹੁਤ ਲੋਕੀ ਆਪਣੇ ਰਿਸ਼ਤਿਆਂ ਨੂੰ ਇਗਨੋਰ ਕਰਦੇ ਜਾ ਰਹੇ ਆ। ਆਪਾਂ ਹੋਰਾਂ ਕੰਮਾਂ 'ਚ ਬਹੁਤ ਬਿਜ਼ੀ ਹੋਏ ਨੇ, ਆਪਣੇ ਫੋਨਾਂ 'ਚ ਬਹੁਤ ਬਿਜ਼ੀ ਹੋਏ ਨੇ, ਆਪਾਂ ਆਪਣੇ ਆਪ ਨੂੰ ਲੈ ਕੇ ਬਹੁਤ ਬਿਜ਼ੀ ਹੋਏ ਨੇ। ਬਟ ਅਨਫੋਰਚੂਨਟਲੀ ਇਹ ਰਿਐਲਿਟੀ ਆ ਦੁਨੀਆ ਦੀ ਵੀ ਆਪਾਂ ਰਿਸ਼ਤਿਆਂ ਤੋਂ ਬਿਨਾਂ ਨਹੀਂ ਰਹਿ ਸਕਦੇ। ਸੋ ਬਸ ਇਹੀ ਅਸੀਂ ਮੈਸੇਜ ਆਪਣਾ ਪੋਰਟਰੇ ਕਰਨਾ ਚਾਹੁੰਦੇ ਹਾਂ। ਸਤਰੰਗ ਦੀ ਟੀਮ ਜਿਹੜੀ ਹੈ, ਉਹ ਆਪਣਾ ਪਹਿਲੀ ਮੂਵੀ ਵੱਡੇ ਪਰਦੇ ਤੇ ਬਹੁਤ ਵਧੀਆ ਟੌਪਿਕ ਤੇ ਲੈ ਕੇ ਆ ਰਹੀ ਹੈ ਤੇ ਮੈਂ thank you ਕਰਨਾ ਚਾਹੁੰਦਾ ਹਾਂ ਕਸ਼ਮੀਰ ਸਿੰਘ ਜੀ ਦਾ, ਕੁਲਜੀਤ ਖਾਲਸਾ ਜੀ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇਸ ਮੂਵੀ 'ਚ ਕੰਮ ਕਰਨ ਦਾ ਐਜ਼ ਅ ਡੈਬਿਊ, because ਉਹਨਾਂ ਵਾਸਤੇ ਯੈਸ ਮੂਵੀ ਬਹੁਤ ਵੱਡਾ ਰਿਸਕ ਹੈਗੀ ਆ, ਬਟ ਇੱਕ ਨਵੇਂ ਆਰਟਿਸਟ ਨੂੰ ਨਵਾਂ ਮੌਕਾ ਦੇਣਾ ਵੀ ਇੱਕ ਬਹੁਤ ਵੱਡਾ ਰਿਸਕ ਹੁੰਦਾ। ਸੋ ਮੈਂ ਬਹੁਤ ਬਹੁਤ thank you ਕਰਦਾ ਉਹਨਾਂ ਦਾ ਵੀ, ਐਂਡ ਨਾਲ ਦੀ ਨਾਲ ਹੀ ਸਾਡੇ ਡਾਇਰੈਕਟਰ ਸਾਹਿਬ ਨਸੀਬ ਰੰਧਾਵਾ ਜੀ, ਉਹਨਾਂ ਦਾ ਵੀ ਬਹੁਤ ਬਹੁਤ thank you ਕਰਦਾ। ਉਹਨਾਂ ਨੇ ਵੀ ਮੇਰੇ ਤੇ ਪੂਰਾ ਟਰਸਟ ਰੱਖਿਆ, and even the rest of the cast, ਜਿਹੜੀ ਸਾਡੀ ਸਟਾਰ ਕਾਸਟ ਹੈਗੀ ਹੈ ਬਾਕੀ ਵੀ, ਮਲਕੀਤ ਰੌਣੀ ਜੀ, ਲਵ ਗਿੱਲ ਜੀ, ਪਰਮਿੰਦਰ ਗਿੱਲ ਮੈਮ, ਸੁਨੀਤਾ ਤੇਰੀ ਮੈਮ, ਸਾਰਿਆਂ ਦਾ ਬਹੁਤ ਬਹੁਤ thank you ਕਰਨਾ ਚਾਹੁੰਦਾ ਵਾਂ। ਸਾਰਿਆਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਇਸ ਮੂਵੀ ਤੇ। I think ਜਦੋਂ ਤੁਸੀਂ ਅੱਜ ਦੇਖੋਗੇ, ਤੁਹਾਨੂੰ ਵੀ ਪਤਾ ਲੱਗ ਹੀ ਜਾਊਗਾ ਮੂਵੀ ਦਾ।
ਸਰ, ਜਦੋਂ ਪਹਿਲਾਂ ਸ਼ੁਰੂਆਤ ਹੋਈ ਸੀ ਮੂਵੀਜ਼ ਦੀ, ਕਨਫਿਊਜ਼ ਕਮੇਡੀ ਨੂੰ ਲੈ ਕੇ ਕਾਫੀ ਟ੍ਰੈਂਡ ਇੱਕ ਸੈੱਟ ਹੋਇਆ ਸੀ। ਉਸ ਤੋਂ ਬਾਅਦ ਹੁਣ ਐਕਸ਼ਨ ਮੂਵੀਜ਼ ਵੀ ਜਿਹੜੀਆਂ ਪੰਜਾਬੀ ਸਿਨੇਮੇ 'ਚ ਆ ਰਹੀਆਂ। ਇਸ ਮੂਵੀ ਕਿਸ ਤਰ੍ਹਾਂ ਦੀ ਹੈ, ਕੀ ਸੁਨੇਹਾ ਦੇਗੀ?
I think ਜਦੋਂ ਆਪਾਂ ਇੱਕ ਪ੍ਰੋਜੈਕਟ ਹਟ ਕੇ ਜੇ ਕਰਦੇ ਆ ਨਾ, ਉਹਨੂੰ ਲੋਕੀ ਕਦੀ ਕਦੀ ਜ਼ਿਆਦਾ ਪਸੰਦ ਕਰਨ ਲੱਗ ਪੈਂਦੇ ਆ। ਐਂਡ ਜਦੋਂ ਆਪਾਂ ਦੇਖੋ, ਜਦੋਂ ਤੋਂ ਅੰਗਰੇਜ਼ ਮੂਵੀ ਆਈ ਸੀ, ਉਹਨਾਂ ਨੇ ਟ੍ਰੈਂਡ ਸੈੱਟ ਕਰਤਾ ਸੀ ਵੀ ਚਲੋ ਆਪਾਂ ਪੁਰਾਣੇ ਜ਼ਮਾਨੇ ਦੇ ਪੁਰਾਣੀ ਸੈਟਿੰਗਸ ਮੂਵੀ ਬਣਾਉਂਦੇ ਹਾਂ। ਐਂਡ ਜਦੋਂ ਆਪਣੇ ਉਹ ਫੋਰ ਐਗਜ਼ਾਮਪਲ ਨਿੱਕਾ ਜ਼ੈਲਦਾਰ ਮੂਵੀ ਹੋ ਗਈਆਂ ਹਨਾ, ਜਾਂ ਆਪਣੇ ਗਿੱਪੀ ਗਰੇਵਾਲ ਜੀ ਦੀ ਮੂਵੀ ਹੋਈ, ਕੰਫਿਊਜ਼ਨ ਕਾਮੇਡੀ ਨੂੰ ਲੈ ਕੇ ਉਹਨਾਂ ਨੇ ਟ੍ਰੈਂਡ ਸੈੱਟ ਕਰਤਾ, ਸੋ ਫਿਰ ਸਾਰੇ ਲੋਕੀ ਉੱਧਰ ਨੂੰ ਹੋ ਗਏ। ਬਟ ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਜਿਹੜਾ ਸਾਡਾ ਕੱਲ੍ਹ ਲਾਂਚ ਹੋਇਆ, ਇੱਕ ਬਹੁਤ ਹੀ ਜ਼ਿਆਦਾ ਫੈਮਿਲੀ ਟੌਪਿਕ ਹੈ ਮੂਵੀ ਦਾ, ਫੈਮਿਲੀ ਇਸ਼ੂਜ਼ ਓਰੀਐਂਟਡ ਮੂਵੀ ਹੈ, ਤੇ ਅਸੀਂ ਹੋਪ ਕਰਦੇ ਹਾਂ ਵੀ ਸਾਡਾ ਵੀ ਮਤਲਬ ਜਿਹੜੀ ਜਨਤਾ ਆ, ਜਿਹੜੀ ਪ੍ਰੋਡਿਊਸਰਸ ਆ, ਜਿਹੜੇ ਡਾਇਰੈਕਟਰਸ ਆ, ਉਹ ਇਸ ਟ੍ਰੈਂਡ ਨੂੰ ਫੋਲੋ ਕਰਨਗੇ, because ਇਹ ਸੈਡਲੀ ਆਪਣੀ ਦੁਨੀਆ ਦੀ ਰਿਐਲਿਟੀ ਹੈ ਐਂਡ ਆਪਾਂ ਰਿਐਲਿਟੀ ਤੋਂ ਭੱਜ ਨਹੀਂ ਸਕਦੇ। ਜੇ ਆਪਾਂ ਰਿਐਲਿਟੀ ਲੋਕਾਂ ਤੱਕ ਅੱਗੇ ਲੈ ਕੇ ਆਉਂਗੇ, ਲੋਕਾਂ ਨੂੰ ਕੁਝ ਸਿਖਾਉਂਗੇ, it's gonna be good for everyone.
ਇਸ ਫਿਲਮ ਦੇ ਵਿੱਚ ਦੇਖਿਆ ਜਾਏ ਕਾਫੀ ਸੀਨੀਅਰ ਆਰਟਿਸਟ ਵੀ ਸੀ, ਤੁਸੀਂ ਪਹਿਲੀ ਮੂਵੀ ਕੀਤੀ ਹੈ, ਫਿਰ ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ ਉਹਨਾਂ ਦੇ ਨਾਲ?
ਜੀ, ਬਹੁਤ ਹੀ ਜ਼ਿਆਦਾ ਵਧੀਆ ਐਕਸਪੀਰੀਅੰਸ ਹੈ। ਮੈਨੂੰ ਕਦੇ ਵੀ ਉਹਨਾਂ ਨੇ ਫੀਲ ਨਹੀਂ ਹੋਣ ਦਿੱਤਾ ਵੀ ਮੈਂ ਇੱਕ ਪਹਿਲੀ ਵਾਰ ਕਿਸੇ ਵੱਡੀ ਮੂਵੀ 'ਚ ਕੰਮ ਕਰ ਰਿਹਾ ਵਾਂ। ਸਾਰਿਆਂ ਨੇ ਬਹੁਤ ਸਪੋਰਟਿਵ ਸੀ ਮੇਰੇ ਨਾਲ। ਮੈਨੂੰ ਹਰ ਇੱਕ ਜਿੱਥੇ ਵੀ ਮੈਨੂੰ ਲੋੜ ਪੈਂਦੀ ਸੀ ਗਾਈਡੈਂਸ ਦੀ, ਸਪੋਰਟ ਦੀ, not only film ਦੇ ਇਸ਼ੂਜ਼ 'ਚ, ਜੇ ਮੈਨੂੰ ਜਿਵੇਂ ਆਪਣੀ ਲਾਈਫ ਸਪੋਰਟ ਦੀ ਵੀ ਗੱਲ ਕਰਾਂ ਤੇ ਮੈਨੂੰ ਮੇਰੇ ਵਾਸਤੇ ਹਮੇਸ਼ਾ ਰੈਡੀ ਹੁੰਦੇ ਸੀ।
ਲਵ ਗਿੱਲ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਸ ਮੂਵੀ 'ਚ ਤੇ she is a lead actress in the movie, ਤੇ ਉਹਨਾਂ ਨੇ ਵੀ ਬਿਲਕੁਲ ਇੱਦਾਂ ਫੀਲ ਨਹੀਂ ਹੋਣ ਦਿੱਤਾ ਵੀ ਮੈਂ ਕੋਈ ਜਿੱਦਾਂ ਪਹਿਲੀ ਵਾਰ ਕੋਈ ਕੰਮ ਕਰ ਰਿਹਾ ਹਾਂ। She is very supportive, ਮੇਰੀ ਬਹੁਤ ਹੈਲਪ ਕੀਤੀ ਉਹਨਾਂ ਨੇ ਐਂਡ ਸਾਡੀ ਕੈਮਿਸਟਰੀ ਬਹੁਤ ਵਧੀਆ ਔਨ ਸਕਰੀਨ, ਤੁਸੀਂ ਦੇਖ ਹੀ ਲਓਗੇ ਜੀ।
ਠੀਕ ਹੈ।
ਹਾਂ।
ਹਾਂਜੀ, ਨਵੀਂ ਫਿਲਮ ਰਿਸ਼ਤੇ ਨਾਤੇ ਆ ਰਹੀ ਹੈ, ਉਹਦੇ ਵਿੱਚ ਤੁਸੀਂ ਰੋਲ ਕਰ ਰਹੇ ਹੋ ਬਤੌਰ ਕਲਾਕਾਰ, ਕੀ ਕਹਿਣਾ ਚਾਹੋਗੇ ਫਿਲਮ?
ਫਿਲਮ ਬਹੁਤ ਸੋਹਣੀ ਆ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਸਾਡੇ ਪ੍ਰੋਡਿਊਸਰ ਸਾਹਿਬ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਫਿਲਮ ਬਹੁਤ ਜ਼ਿਆਦਾ ਸੋਹਣੀ ਆ, ਫੈਮਿਲੀ ਕਨਸੈਪਟ ਆ, ਤੁਸੀਂ ਸਾਰੇ ਜਾਣੇ ਆਪਣੀ ਫੈਮਿਲੀ ਦੇ ਨਾਲ ਜਾ ਕੇ ਇੰਜੋਏ ਕਰ ਸਕਦੇ ਹੋ।
ਖਾਸ ਸੁਨੇਹਾ ਸੁਨੇਹਾ ਕੀ ਦਿੰਦੀ ਫਿਲਮ?
ਖਾਸ ਸੁਨੇਹਾ ਇਹ ਹੈ ਕਿ ਜਿਵੇਂ ਹੁਣ ਫੈਮਿਲੀ ਸਭ ਦੀਆਂ ਆਲਮੋਸਟ ਬਾਹਰ ਆ, ਕਿਸੇ ਦਾ ਲੜਕਾ ਬਾਹਰ ਆ, ਕਿਸੇ ਦੀ ਲੜਕੀ ਬਾਹਰ ਆ, ਹੈ ਨਾ, ਜਾਂ ਤਾਂ ਕਿਸੇ ਦੀਆਂ ਸਾਰੀਆਂ ਫੈਮਿਲੀਜ਼ ਹੀ ਬਾਹਰ ਆ, ਉਹ ਆਪਣੀ ਫੈਮਿਲੀ ਨੂੰ ਪਰਸਨਲੀ ਟਾਈਮ ਨਹੀਂ ਦੇ ਪਾ ਰਹੇ, ਜਾਂ ਲੜਕਾ ਲਾ ਲਓ, ਲੜਕੀ ਲਾ ਲਓ। ਸੋ ਉਸ ਦੇ ਰਿਕੋਰਡਿੰਗ ਜੋ ਆਪਣੇ 'ਚ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ ਫੈਮਿਲੀ ਦੇ ਵਿੱਚ, ਸੋ ਉਸ ਰਿਕੋਰਡਿੰਗ ਆ। ਬਹੁਤ ਸੋਹਣਾ ਕੰਸੈਪਟ ਆ, ਤੁਸੀਂ ਸਾਰੇ ਜਾਣੇ ਮਤਲਬ ਦੇਖ ਕੇ ਇੱਕ ਮੈਸੇਜ ਲੈ ਕੇ ਜਾ ਸਕਦੇ ਹੋ, ਆਪਣੀ ਫੈਮਿਲੀ ਨੂੰ ਦੱਸ ਸਕਦੇ ਜੋ ਕਿ ਅਸੀਂ ਮਤਲਬ ਆਹ ਮੂਵੀ ਦੇਖੀ ਆ, ਸਾਨੂੰ ਮਤਲਬ ਕਿ ਆਹ ਸਿੱਖਣ ਨੂੰ ਮਿਲਿਆ ਵਾ।
ਸ਼ੂਟ ਤੇ ਮਾਹੌਲ ਕਿਵੇਂ ਦਾ ਸੀ ਆਪਸੀ, ਕਿਉਂਕਿ ਸੀਨੀਅਰ ਵੀ ਤੁਹਾਡੇ ਨਾਲ ਸੀ?
ਸ਼ੂਟ ਉਹ ਤਾਂ ਬਹੁਤ, ਮੈਨੂੰ ਇਹਨਾਂ ਨਾਲ ਕੰਮ ਕਰਕੇ ਲੱਗਾ ਹੀ ਨਹੀਂ ਕਿ ਮਤਲਬ ਕਿ ਮੈਂ ਸ਼ੂਟ ਕਰ ਰਹੀ ਹਾਂ ਐਜ਼ ਏ, ਮਤਲਬ ਕਿ ਮੈਂ ਪਹਿਲੀ ਵਾਰੀ ਕੰਮ ਕੀਤਾ, ਮੈਂ ਪਹਿਲਾਂ ਨਹੀਂ ਸੀ ਕੀਤਾ, ਫਸਟ ਟਾਈਮ ਮਿਲਿਆ, ਬਟ ਲੱਗਾ ਹੀ ਨਹੀਂ ਕਿ ਮੈਂ ਇਹਨਾਂ ਦੇ ਨਾਲ ਫਸਟ ਟਾਈਮ ਕੰਮ ਕਰ ਰਹੀ ਹਾਂ। ਬਹੁਤ ਵਧੀਆ ਰਿਹਾ, ਐਜ਼ ਆ ਫਰੈਂਡ ਤੌਰ 'ਤੇ ਵੀ ਬਹੁਤ ਅਸੀਂ ਬਹੁਤ ਫਨ ਕੀਤਾ।
ਮੂਵੀ ਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ?
ਇਹ ਸਾਰੀ ਲੰਡਨ ਹੀ ਹੋਈ ਆ, ਬਰਮਿੰਘਮ ਹੋਈ ਆ ਅਤੇ ਮੈਂ ਲੰਡਨ 'ਚ ਹੋਈ ਆ, ਸੈਂਟਰਲ ਲੰਡਨ ਵੀ ਹੋਈ ਆ।
ਹੁਣ ਜੇ ਗੱਲ ਕਰੀਏ ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਫਿਲਮ ਕਾਫੀ ਜਿਹੜੀ ਕਿ ਪਰਿਵਾਰਕ ਹੈ, ਪਰਿਵਾਰਕ ਮਾਹੌਲ, ਜਿਹੜੇ ਲੋਕ ਆਪਣੇ ਪਰਿਵਾਰ ਨੂੰ ਟਾਈਮ ਨਹੀਂ, ਸਮਾਂ ਨਹੀਂ ਦੇ ਪਾਉਂਦੇ, ਕੀ ਮਾਹੌਲ ਬਣਦਾ, ਕੀ ਕੀ ਸੁਨੇਹਾ ਦੋਗੇ?
ਹਾਂਜੀ। ਮੈਂ ਇਹੀ ਸੁਨੇਹਾ ਦਊਂਗੀ, ਛੋਟਾ ਜਿਹਾ ਮੈਸੇਜ ਆ ਕਿ ਤੁਸੀਂ ਜਦੋਂ ਤੁਸੀਂ ਆਪਣੀ ਫੈਮਿਲੀ ਦੇ ਨਾਲ ਲੈ ਕੇ ਜਾਓਗੇ ਨਾ ਫਿਲਮ ਦੇਖਣ, ਤੇ ਤੁਹਾਨੂੰ ਇੱਕ ਬਹੁਤ ਸੋਹਣਾ ਮੈਸੇਜ ਮਿਲੇਗਾ ਕਿ ਤੁਸੀਂ ਆਪਣੀ ਫੈਮਿਲੀ ਨੂੰ ਦੱਸ ਸਕਦੇ ਜੇ ਕਿ ਜਿਵੇਂ ਮਤਲਬ ਕਿ ਪਰਸਨਲੀ ਫੈਮਲੀਜ਼ ਜਾਂਦੀਆਂ ਨੇ ਆਪਣੇ ਹਸਬੈਂਡ ਦੇ ਨਾਲ, ਉੱਧਰ ਜਾ ਕੇ ਟਾਈਮ ਦਾ ਬਹੁਤ ਇਸ਼ੂ ਆ, ਹੈ ਨਾ, ਕੋਈ ਨਾਈਟ ਸ਼ਿਫਟ ਲਾ ਰਹੇ ਨੇ, ਕੋਈ ਡੇ ਨਾਈਟ ਲਾ ਰਹੇ ਨੇ। ਸੋ ਉਸ ਦੇ ਅਕੋਰਡਿੰਗ ਤੁਸੀਂ ਮੈਸੇਜ ਕਰ ਸਕਦੇ ਹੋ ਕਿ ਜਾਂ ਮਤਲਬ ਇਸ ਸਟੋਰੀ ਨੂੰ ਦੇਖ ਕੇ ਤੁਸੀਂ ਆਪਣੀ ਫੈਮਿਲੀ ਨੂੰ ਕਹਿ ਸਕਦੇ ਹੋ ਕਿ ਜੀ ਇਸ ਮੂਵੀ ਨੂੰ ਦੇਖ ਕੇ ਤੁਹਾਨੂੰ ਬਹੁਤ ਸੋਹਣਾ ਮਿਲੇਗਾ ਮੈਸੇਜ, ਕਿ ਬਾਕੀ ਤੁਹਾਨੂੰ ਮੂਵੀ ਦੇਖ ਕੇ ਵਧੀਆ ਲੱਗੇਗਾ।
ਠੀਕ ਹੈ। ਨਵੀਂ ਫਿਲਮ ਰਿਸ਼ਤੇ ਨਾਤੇ ਔਰ ਨਵਾਂ ਕਨਸੈਪਟ ਲੈ ਕੇ ਆਓ, ਕੀ ਕਹਿਣਾ?
ਜਿੱਦਾਂ ਤੁਹਾਨੂੰ ਸਾਡੀ ਬਾਕੀ ਕਾਸਟ ਨੇ ਦੱਸ ਦਿੱਤਾ ਜੀ, ਇੱਕ ਬੜੀ ਪਰਿਵਾਰਿਕ ਫਿਲਮ ਹੈ, ਇੱਕ ਪਰਿਵਾਰਿਕ ਮਾਹੌਲ ਹੈ, ਇੱਕ ਰਿਸ਼ਤਿਆਂ ਦੀ ਅਹਿਮੀਅਤ ਦੱਸੀ ਗਈ ਇਹਦੇ ਵਿੱਚ, ਤਾਂ ਇੱਕ ਯਾਰੀ ਦੋਸਤੀ ਦੀ ਅਹਿਮੀਅਤ ਦੱਸੀ ਗਈ ਆ। ਅੱਜ ਕੱਲ੍ਹ ਜਿੱਦਾਂ ਹੁੰਦਾ ਨਾ ਕਿ ਯਾਰ ਦੋਸਤ ਵੀ ਪਿੱਠ ਪਿੱਛੇ ਛੁਰਾ ਮਾਰ ਦਿੰਦੇ ਆ, ਸੋ ਇਸ ਫਿਲਮ 'ਚ ਉਹ ਦੱਸਿਆ ਗਿਆ ਕਿ ਯਾਰ ਵੀ ਇੱਦਾਂ ਦੇ ਹੁੰਦੇ ਆ ਜਿਹੜੇ ਆਪਣੇ ਉਹਨਾਂ ਦੇ ਘਰ ਪਰਿਵਾਰ ਨੂੰ ਵੀ ਬਚਾਉਂਦੇ ਆ। ਸੋ ਬੜਾ ਵੱਡਾ ਮੈਸੇਜ ਇਸ ਫਿਲਮ ਵਿੱਚ, ਤੁਸੀਂ ਸਾਰੇ ਵੇਖਿਓ ਜਾ ਕੇ, ਤਾਂ ਤੁਸੀਂ ਸਾਡੀ ਗੱਲ ਉੱਥੋਂ ਤੱਕ ਪਹੁੰਚਾਇਓ ਵੀ ਕਿ ਫਿਲਮ ਕਿੱਦਾਂ ਦੀ ਆ। ਤੇ ਬਾਕੀ ਬਹੁਤ ਇੰਜੋਏ ਕਰ ਰਹੇ ਆ, ਵਧੀਆ ਲੱਗ ਰਹੀ ਹੈ ਫਿਲਮ, ਬਸ ਤੁਹਾਡੀ ਸਪੋਰਟ ਦੀ ਲੋੜ ਆ। ਸੋ
ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਛੋਟੇ ਬਜਟ ਤੋਂ ਲੈ ਕੇ ਵੱਡੇ ਵੱਡੇ ਬਜਟ ਦੀਆਂ ਫਿਲਮਾਂ ਬਣ ਰਹੀਆਂ ਨੇ ਔਰ ਜਿਹੜਾ ਕਨਸੈਪਟ ਤੁਸੀਂ ਲੈ ਕੇ ਆਏ ਹੋ, ਵੱਖਰੇ ਕਨਸੈਪਟ ਲੈ ਕੇ ਆਏ ਹੋ, ਕੀ ਲੱਗਦਾ ਕਿ ਐਵੇਂ ਦੇ ਕਨਸੈਪਟ ਅੱਗੇ ਬਣਨੇ ਚਾਹੀਦੇ ਤਾਂ ਜੋ ਇੱਕ ਪਰਿਵਾਰਕ ਜਿਹੜੇ ਮਾਹੌਲ ਬਣ ਸਕੇ?
ਬਿਲਕੁਲ ਜੀ, ਬਿਲਕੁਲ ਬਣਨੇ ਚਾਹੀਦੇ ਆ। ਅਸੀਂ ਇਸੇ ਕਰਕੇ ਬਣਾਇਆ ਕਿ ਕੋਈ ਬੰਦਾ ਸਟਾਰਟ ਕਰੇ ਇਦਾਂ ਦੀ ਫਿਲਮ, ਤਾਂ ਹੀ ਆਂਦੇ ਨਾ, ਜਿੱਦਾਂ ਅੱਜ ਕੱਲ੍ਹ ਹਿਸਟੋਰੀਕਲ ਫਿਲਮਾਂ ਹੀ ਚੱਲਣ ਡਈ ਆ, ਤਾਂ ਲੋਕੀ ਸਾਰੇ ਉੱਧਰ ਤੁਰ ਪਏ ਆ। ਤਾਂ ਉਹ ਬੜੀ ਵਧੀਆ ਗੱਲ ਹੈ, ਇੱਦਾਂ ਫਿਲਮਾਂ ਆਉਂਦੀਆਂ। ਸੋ ਅਸੀਂ ਆਪਣਾ ਵੱਖਰਾ ਕਨਸੈਪਟ ਲੈ ਕੇ ਆਏ ਕਿ ਸਾਡੇ ਵੱਲ ਵੇਖ ਕੇ ਵੀ ਲੋਕੀ ਇਹੋ ਜਿਹੀ ਫਿਲਮਾਂ ਬਣਾਉਣ, ਸੋ ਲੋਕਾਂ ਨੂੰ ਸੇਧ ਮਿਲੇ ਇਸ ਚੀਜ਼ ਦਾ ਕਿ ਇੱਕ ਪਰਿਵਾਰਕ ਫਿਲਮਾਂ ਵੀ ਹੋਣੀ ਚਾਹੀਦੀ।
ਸਰ, ਅਕਸਰ ਜਦੋਂ ਪੰਜਾਬੀ ਫਿਲਮ ਆਉਂਦੀ ਹੈ ਤੇ ਕੋਈ ਮਸ਼ਹੂਰ ਅਦਾਕਾਰ ਜਿਹੜੇ ਕਿ ਅੱਜ ਕੱਲ੍ਹ ਜ਼ਿਆਦਾਤਰ ਫਿਲਮਾਂ 'ਚ ਦੇਖਣ ਨੂੰ ਮਿਲਦੇ, ਉਹਨਾਂ ਨੂੰ ਲੈ ਕੇ ਚੱਲਦੇ ਤਾਂ ਜੋ ਕਿ ਫਿਲਮ ਦਾ ਕਾਫੀ ਵੱਡਾ ਬਜਟ ਹੁੰਦਾ, ਨੁਕਸਾਨ ਨਾ ਝੱਲਣਾ ਪਵੇ। ਤੁਹਾਡੀ ਫਿਲਮ 'ਤੇ ਜ਼ਿਆਦਾਤਰ ਕੁਝ ਚਿਹਰੇ ਨਵੇਂ ਦੇਖਣ ਨੂੰ ਮਿਲੇ। ਅਗਰ ਫਿਲਮ ਦੀ ਮੇਨ ਲੀਡ ਤੇ ਜੋ ਕੰਮ ਕਰ ਰਹੇ, ਉਹਨਾਂ ਨੇ ਵੀ ਪਹਿਲੀ ਫਿਲਮ ਸੀ। ਕਿੰਨਾ ਕੁ ਰਿਸਕ ਸੀ ਇਸ ਫਿਲਮ ਨੂੰ ਲੈ ਕੇ?
ਅਸੀਂ ਵੈਸੇ ਰਿਸਕ ਦੇਖ ਕੇ ਨਹੀਂ ਫਿਲਮ ਬਣਾਈ, ਅਸੀਂ ਸਿਰਫ ਲੋਕਾਂ ਨੂੰ ਸੇਧ ਦੇਣ ਵਾਸਤੇ ਫਿਲਮ ਬਣਾਈ ਹੈ ਕਿ ਲੋਕਾਂ ਨੂੰ ਇੱਕ ਪਰਿਵਾਰਕ ਮਾਹੌਲ ਮਿਲੇ, ਜੋ ਅੱਜ ਕੱਲ੍ਹ ਫਿਲਮਾਂ ਲੱਚਰਤਾ ਫਿਲਮਾਂ ਵੀ ਕਈ ਆਉਂਦੀਆਂ ਜੋ ਪਰਿਵਾਰ ਵਿੱਚ ਬਹਿ ਕੇ ਨਹੀਂ ਵੇਖ ਸਕਦੇ ਆਪਾਂ। ਸੋ ਤਾਂ ਕਰਕੇ ਮੈਨੂੰ ਖੁਸ਼ੀ ਹੈ ਕਿ ਮੈਂ ਇਸ ਫਿਲਮ ਦਾ ਪਾਰਟ ਬਣਿਆ ਜੋ ਇੱਕ ਪਰਿਵਾਰਕ ਫਿਲਮ ਹੈ। ਸੋ ਸਾਡੀ ਜਿਹੜੀ ਇਮੇਜ ਆ, ਉਹ ਵੀ ਲੋਕਾਂ ਤੱਕ ਚੰਗੀ ਹੋਣੀ ਚਾਹੀਦੀ ਆ ਤੇ ਫਿਲਮ ਰਾਹੀਂ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇੱਦਾਂ ਦਾ ਮਾਹੌਲ ਵੀ ਫਿਲਮ ਵਿੱਚ ਵੇਖਣ ਨੂੰ ਮਿਲ ਸਕਦਾ। ਸੋ ਕੋਈ ਰਿਸਕ ਵਾਸਤੇ ਨਹੀਂ ਫਿਲਮ ਬਣਾਈ ਅਸੀਂ।
ਕਿਸੇ OTT platform ਤੇ ਵੀ ਇਹ ਫਿਲਮ ਰਿਲੀਜ਼ ਹੋਵੇਗੀ ਜਾਂ ਥੀਏਟਰ ਤੋਂ ਬਾਅਦ?
OTT platform ਤੇ ਵੀ ਹੋਏਗੀ ਜੀ। ਆਲਮੋਸਟ ਮੈਨੂੰ ਲੱਗਦਾ ਕਿ Amazon ਤੇ ਸ਼ਾਇਦ ਹੋਏਗੀ, ਉਹਦਾ ਰਿਲੀਜ਼ ਹੋਏਗੀ। ਸੋ ਜਿਹੜੇ ਲੋਕੀ ਨਹੀਂ ਵੇਖ ਸਕਦੇ ਹੋਣਗੇ ਤਾਂ Amazon ਜਾ ਕੇ ਵੀ ਵੇਖ ਸਕਦੇ ਆ।
ਅੱਜ ਪ੍ਰੀਮੀਅਰ ਲਾਂਚ ਹੈ, ਆਉਣ ਵਾਲੇ ਦਿਨਾਂ 'ਚ ਫਿਲਮ ਤੋਂ ਕੀ ਆਸ ਹੈ, ਕਿੰਨਾ ਕੁ ਲੋਕ ਪਿਆਰ ਕਰਦੇ ਪਏ ਸੀ?
ਬਹੁਤ ਬਹੁਤ ਜੀ, ਸਾਡਾ ਪ੍ਰੀਮੀਅਰ ਇੱਕ ਚੰਡੀਗੜ੍ਹ ਹੋ ਚੁੱਕਿਆ ਜੀ। ਸਾਨੂੰ ਉੱਥੇ ਇੰਨਾ ਪਿਆਰ, ਇੰਨਾ ਸਤਿਕਾਰ ਮਿਲਿਆ, ਸਾਡੇ ਕਰੈਕਟਰ ਨੂੰ ਸਲਾਹਿਆ ਗਿਆ, ਸਾਡੀ ਫਿਲਮ ਨੂੰ ਸਲਾਹਿਆ ਗਿਆ, ਸਾਡੀ ਯਾਰੀ ਦੋਸਤੀ ਦੇ ਵਿੱਚ ਜੋ ਕਿੱਸੇ ਆ ਉਹਨੂੰ ਸਲਾਹਿਆ ਗਿਆ। ਉਹ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਬੜਾ ਐਪਰੀਸ਼ੀਏਟ ਕੀਤਾ। ਸੋ ਬੜਾ ਮਾਣ ਮਹਿਸੂਸ ਹੋਇਆ ਉੱਥੇ ਜਾ ਕੇ। ਸੋ ਵਧੀਆ ਜੀ, ਬਹੁਤ ਵਧੀਆ।
ਠੀਕ ਹੈ।
Thank
ਤੁਸੀਂ ਧੰਨਵਾਦ ਸਾਡੇ, ਤੁਸੀਂ ਸਾਡੀ ਮੂਵੀ ਦੀ ਕਵਰੇਜ ਕਰਨ ਆਏ ਹੋ। ਅਸੀਂ ਆਪਣੇ ਵੱਲੋਂ ਬਹੁਤ ਸਖਤ ਮਿਹਨਤ ਕੀਤੀ ਆ। ਹੁਣ ਤੁਹਾਡੇ ਹੱਥਾਂ 'ਚ ਹੈ ਕਿ ਤੁਸੀਂ ਲੋਕਾਂ ਤੱਕ ਇਸ ਨੂੰ ਕਿਸ ਤਰ੍ਹਾਂ ਪਹੁੰਚਦਾ ਕਰਦੇ ਹੋ। ਜੇ ਤੁਹਾਨੂੰ ਕੰਟੈਂਟ ਅੱਛਾ ਲੱਗਦਾ, ਫਿਲਮ ਅੱਛੀ ਲੱਗਦੀ ਆ, ਤਾਂ ਸਾਡੀ ਰਿਕੁਐਸਟ ਹੈ ਕਿ ਤੁਸੀਂ ਮੀਡੀਆ ਦੇ ਥਰੂ ਆਮ ਪਬਲਿਕ ਦੇ ਵਿੱਚ ਇਸ ਮੂਵੀ ਨੂੰ ਪਹੁੰਚਦਾ ਕਰੋ। ਇਹ ਮੂਵੀ ਇੱਕ ਪਰਿਵਾਰਕ ਰਿਸ਼ਤਿਆਂ 'ਤੇ ਆਧਾਰਿਤ ਹੈ। ਰਿਸ਼ਤਿਆਂ ਨੂੰ ਕਿਵੇਂ ਬਚਾਇਆ ਜਾ ਸਕਦਾ ਜਦੋਂ ਤਰੇੜ ਆ ਜਾਂਦੀ ਆ ਜਾਂ ਕੋਈ ਗੜਬੜ ਹੋ ਜਾਂਦੀ ਆ ਰਿਸ਼ਤਿਆਂ ਦੇ ਵਿੱਚ। ਰਿਸ਼ਤਿਆਂ ਨੂੰ ਬਚਾਉਣ ਵਾਸਤੇ ਸਾਡੇ ਬਜ਼ੁਰਗਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਇਸ ਮੂਵੀ 'ਚ ਉਹੀ ਦਰਸਾਇਆ ਗਿਆ, ਯਾਰੀ ਦੋਸਤੀ ਨੂੰ ਦਰਸਾਇਆ ਗਿਆ ਕਿ ਇੱਕ ਵਧੀਆ ਦੋਸਤ ਕਿਸ ਕਿਸ ਤਰ੍ਹਾਂ ਦਾ ਹੁੰਦਾ, ਮਾਂ ਪਿਓ ਦੇ ਕੀ ਫਰਜ਼ ਨੇ, ਔਲਾਦ ਦੇ ਕੀ ਫਰਜ਼ ਨੇ। ਮੂਵੀ 'ਚ ਤੁਹਾਨੂੰ ਦੇਖ ਕੇ ਆਨੰਦ ਆਊਗਾ। ਆਪਣੇ ਵੱਲੋਂ ਤਾਂ ਅਸੀਂ ਵਧੀਆ ਕੋਸ਼ਿਸ਼ ਕੀਤੀ ਆ, ਬਾਕੀ ਹੁਣ ਤੁਸੀਂ ਦੱਸਣਾ ਸਾਰਿਆਂ ਨੂੰ ਕਿ ਕਿਸ ਤਰ੍ਹਾਂ ਦੀ ਮੂਵੀ ਹੈ।
ਤੁਸੀਂ ਐਜ਼ ਏ ਪ੍ਰੋਡਿਊਸਰ ਜੇ ਫਿਲਮ ਤੇ ਪੈਸਾ ਲਾਇਆ, ਕੀ ਸੋਚ ਕੇ ਪੈਸਾ ਲਾਇਆ? ਕਿਉਂਕਿ ਫਿਲਮ 'ਚ ਕੁਝ ਚਿਹਰੇ ਨਵੇਂ ਵੀ ਹੈ, ਕਨਸੈਪਟ ਵੀ ਵੱਖਰਾ ਹੈ, ਕਿ ਲੱਗਦਾ ਹੈ ਕਿ ਲੋਕਾਂ ਦੇ ਦਿਲਾਂ ਤੱਕ ਇਹ ਪਹੁੰਚ ਪਾਏਗੀ?
ਨਹੀਂ। ਦੇਖੋ ਜੀ, ਤੁਸੀਂ ਸਾਡੀ ਕੰਪਨੀ ਦੀ ਜੇ ਕਿ ਹਿਸਟਰੀ ਪੜ੍ਹੋਗੇ ਸਤਰੰਗ ਐਂਟਰਟੇਨਰਸ ਦੀ, ਸਾਡੀ ਕੋਸ਼ਿਸ਼ ਪੈਸਾ ਕਮਾਉਣ ਵੱਲ ਨਹੀਂ ਰਹੀ। ਸਾਡੀ ਕੋਸ਼ਿਸ਼ ਰਹੀ ਹੈ ਕਿ ਟੈਲੈਂਟ ਨੂੰ ਲੱਭ ਕੇ ਉਹਨੂੰ ਲੋਕਾਂ ਅੱਗੇ ਪੇਸ਼ ਕੀਤਾ ਜਾਵੇ। ਬਾਅਦ ਦੇ ਵਿੱਚ ਲੋਕਾਂ ਦੀ ਮਰਜ਼ੀ ਆ ਉਹਨੂੰ ਐਕਸੈਪਟ ਕਰਨਾ ਜਾਂ ਕਿਵੇਂ ਕਰਨਾ। ਅਸੀਂ ਨਵੇਂ ਨਵੇਂ ਗਾਇਕ ਵੀ ਪੇਸ਼ ਕੀਤੇ ਨੇ ਜਿਨ੍ਹਾਂ ਨੂੰ ਗਾਉਣਾ ਆਉਂਦਾ ਹੈ।
ਇਸੇ ਤਰੀਕੇ ਨਾਲ ਅਸੀਂ ਮੂਵੀ 'ਚ ਵੀ ਸਾਡਾ ਸਟੋਰੀ ਰਾਈਟਰ ਜਿਹੜਾ ਉਹਨੇ ਫਸਟ ਉਹਦੀ ਫਿਲਮ ਹੈ, ਹੀਰੋ ਦੀ ਫਸਟ ਫਿਲਮ ਹੈ, ਕਮੇਡੀਅਨ ਨੇ ਸਾਡੇ ਉਹਨਾਂ ਦੀ ਫਸਟ ਫਿਲਮ ਹੈ, ਡੀਓਪੀ ਦੀ ਫਸਟ ਫਿਲਮ ਹੈ, ਇਵਨ ਕਿ ਡਾਇਰੈਕਟਰ ਨਸੀਬ ਰੰਧਾਵਾ ਦੀ ਇਹ ਪਹਿਲੀ ਫਿਲਮ ਹੈ। ਹਾਲਾਂਕਿ ਇੱਕ ਮੂਵੀ ਉਹਦੀ ਆਲਰੇਡੀ ਆ ਚੁੱਕੀ ਹੈ, ਪਰ ਸ਼ੁਰੂਆਤ ਉਹਦੀ ਇੱਥੋਂ ਹੋਈ ਹੋ। ਤੇ ਸਾਰੇ ਆਲਮੋਸਟ ਪੁਰਾਣੇ ਆਰਟਿਸਟਾਂ ਦੇ ਨਾਲ ਨਵੇਂ ਆਰਟਿਸਟਾਂ ਨੂੰ ਵੀ ਮੌਕਾ ਦਿੱਤਾ। ਜੇ ਅਸੀਂ ਮੌਕਾ ਨਾ ਦੇਵਾਂਗੇ ਨਵਿਆਂ ਨੂੰ ਤਾਂ ਉਹਨਾਂ ਦਾ ਟੈਲੈਂਟ ਕਿਵੇਂ ਤੁਹਾਡੇ ਤੱਕ ਪਹੁੰਚੂਗਾ? ਸਾਡੀ ਕੋਸ਼ਿਸ਼ ਹੈ, ਪੈਸੇ ਤਾਂ ਆਉਂਦੇ ਜਾਂਦੇ ਰਹਿਣੇ ਨੇ, ਕਮਾਉਂਦੇ ਰਵਾਂਗੇ, ਹੈ ਨਾ? ਅੱਜ ਨਹੀਂ ਅਗਲੀ ਮੂਵੀ 'ਚ ਕਮਾ ਲਾਂਗੇ, ਪਰ ਇੱਕ ਵਧੀਆ ਮੈਸੇਜ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਆ। ਆਸ ਕਰਦੇ ਹਾਂ ਕਿ ਸਾਰਿਆਂ ਨੂੰ ਪਸੰਦ ਆਊਗਾ।
ਠੀਕ ਠੀਕ।
ਹਾਂਜੀ।
ਜੀ, ਇੱਕ ਨਵੇਂ ਕਨਸੈਪਟ ਨੂੰ ਲੈ ਕੇ ਆਏ ਜੇ, ਫਿਲਮ ਡਾਇਰੈਕਟ ਕੀਤੀ ਹੈ ਤੁਸੀਂ, ਕੀ ਕਹਿਣਾ ਚਾਹੋਗੇ? ਪਹਿਲੀ ਮੂਵੀ ਹੈ ਤੁਹਾਡੀ ਵੀ ਇਹ।
ਪਹਿਲਾਂ ਤੇ ਸਾਰੇ ਮੀਡੀਆ ਦੇ ਜੀ ਆਇਆਂ ਨੂੰ ਧੰਨਵਾਦ, thank you. ਸਾਡੇ ਨਿੱਕੇ ਜਿਹੇ ਸੁਨੇਹੇ ਤੇ ਤੁਸੀਂ ਪਹੁੰਚੇ ਜੇ। ਪਹਿਲਾਂ ਜੀ ਤੁਸੀਂ ਪਹਿਲਾਂ ਮੇਰੀ ਮੂਵੀ ਨੂੰ ਚੋਰਾਂ ਨਾਲ ਯਾਰੀਆਂ ਲੱਗੀ ਸੀ, ਉਹਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ। ਹੁਣ ਦੂਜੀ ਮੂਵੀ ਰਿਸ਼ਤੇ ਨਾਤੇ ਹੈ ਇਸੇ ਮਹੀਨੇ ਮੇਰੀ, ਤੇ ਇਹ ਮੂਵੀ ਇੱਕ ਰਿਸ਼ਤਿਆਂ ਦੀ ਕਹਾਣੀ, ਇੱਕ ਪਿਆਰ ਦੀ ਕਹਾਣੀ ਹੈ, ਇੱਕ ਮਾਂ ਦੀ, ਇੱਕ ਧੀ ਦੀ, ਜੋ ਵਿਦੇਸ਼ਾਂ ਵਿੱਚ ਲੋਕ ਬੱਚੇ ਜਾਂਦੇ ਨੇ ਉਹਨਾਂ ਦੀ ਕਹਾਣੀ ਹੈ। ਇੱਕ ਬਹੁਤ ਵਧੀਆ ਕਨਸੈਪਟ ਹੈ ਜੋ ਕਿ ਕੱਲ੍ਹ ਰਿਲੀਜ਼ ਹੋਇਆ ਤੇ ਅੱਜ ਅਸੀਂ ਸਕਰੀਨਿੰਗ ਕਰਨ ਇੱਥੇ ਪਹੁੰਚਿਆ ਜੀ ਅੰਮ੍ਰਿਤਸਰ ਦੇ ਵਿੱਚ।
ਕਿੰਨੀਆਂ ਕੁ ਔਕੜਾਂ ਸੀ ਇਸ ਫਿਲਮ ਨੂੰ ਲੈ ਕੇ, ਕਿਉਂਕਿ ਚਿਹਰੇ ਸਾਰੇ ਨਵੇਂ ਸੀ, ਕਿੰਨਾ ਕੁ ਮੁਸ਼ਕਲ ਆਈ ਕੰਮ ਕਰਨ ਨੂੰ ਲੈ ਕੇ ਜਾਂ ਕਿਸ ਤਰ੍ਹਾਂ ਦਾ ਮਾਹੌਲ ਰਿਹਾ?
ਮਾਹੌਲ ਬਹੁਤ ਵਧੀਆ ਸੀ ਜੀ। ਔਕੜਾਂ ਆਈਆਂ ਤੇ ਬਹੁਤ ਸੀ ਕਿਉਂਕਿ ਸਾਰੇ ਆਰਟਿਸਟ ਸਪੋਰਟਿੰਗ ਸੀਗੀ, ਨਵੇਂ ਆਰਟਿਸਟ ਬਹੁਤ ਸਪੋਰਟਿੰਗ, ਬਹੁਤ ਕ੍ਰੀਏਟਿਵ ਸੀਗੇ। ਸਾਡੇ ਸੀਨੀਅਰ ਮਲਕੀਤ ਰੌਣ ਜੀ, ਪਰਮਿੰਦਰ ਗਿੱਲ ਜੀ, ਸੁਨੀਤਾ ਧੀਰ ਮੈਮ, ਸਾਡੇ ਲਹਿੰਦੇ ਪੰਜਾਬ ਤੋਂ ਸਜਾਦ ਮਿਰਜ਼ਾ ਜੀ, ਬਹੁਤ ਕ੍ਰੀਏਟਿਵ ਐਕਟਰ ਸੀ ਜਿਨ੍ਹਾਂ ਨੇ ਬਹੁਤ ਸਪੋਰਟ ਕੀਤਾ। ਇਸ ਕਰਕੇ ਔਕੜ ਬਹੁਤ ਆਈ, ਪਰ ਹੌਸਲੇ ਨਾਲ ਅਸੀਂ ਅੱਗੇ ਵਧਦੇ ਗਏ ਤੇ ਅੱਜ ਸਿਨੇਮੇ ਘਰਾਂ 'ਚ ਮੂਵੀ ਤੁਸੀਂ ਵੇਖੀ ਹੈ ਜੀ।
ਕਿਹੜੀ ਕਿਹੜੀ ਜਗ੍ਹਾ ਤੇ ਲਾਂਚ ਹੋਈ ਹੈ ਜੀ?
ਇਹ ਪੂਰੇ ਵਰਲਡ 'ਚ ਰਿਲੀਜ਼ ਹੋਈ ਜੀ, ਪੂਰੇ ਪੰਜਾਬ 'ਚ ਤੇ ਪੂਰੇ ਕੈਨੇਡਾ, ਇੰਗਲੈਂਡ, ਅਮਰੀਕਾ, ਪਾਕਿਸਤਾਨ ਥੋੜ੍ਹੇ ਦਿਨ 'ਚ ਰਿਲੀਜ਼ ਹੋ ਰਹੀ ਜੀ।
ਨਵਾਂ ਕਨਸੈਪਟ ਹੋਰ ਕੀ ਤਿਆਰ?
ਨਵਾਂ ਬਸ ਜੋ 15 ਫਰਵਰੀ ਤੱਕ ਤੁਹਾਨੂੰ ਜਲਦੀ ਗੁੱਡ ਨਿਊਜ਼ ਦੇਵਾਂਗੇ। ਰਘੂ ਭਾਈ ਨਾਲ ਨਵੀਂ ਮੂਵੀ ਲੈ ਕੇ ਆ ਰਹੇ ਹਾਂ ਅਸੀਂ ਤੇ 15 ਫਰਵਰੀ ਤੱਕ ਪੋਸਟਰ ਲਾਂਚ ਕਰਾਂਗੇ ਨਵੀਂ ਮੂਵੀ ਦਾ ਜੀ।
ਠੀਕ। ਹਾਂਜੀ ਮੈਮ, ਮੂਵੀ ਆ ਰਹੀ ਰਿਸ਼ਤੇ ਨਾਤੇ, ਕੀ ਕਹਿਣਾ ਚਾਹੋਗੇ ਇਸ ਮੂਵੀ ਨੂੰ ਲੈ ਕੇ?
ਆਪਣੀ ਜਿਹੜੀ ਮੂਵੀ ਹੈ ਰਿਸ਼ਤੇ ਨਾਤੇ, ਸਤਰੰਗ ਐਂਟਰਟੇਨਸ ਵੱਲੋਂ ਸ਼ੁਰੂ ਹੋਈ ਹੈ। ਇਹ ਇਹਨਾਂ ਨੇ ਪ੍ਰੈਜ਼ੈਂਟ ਕੀਤੀ ਆ ਤੇ ਇਹਨਾਂ ਦੇ ਜਿਹੜੇ ਪ੍ਰੋਡਿਊਸਰ ਨੇ ਉਹ ਹੈਗੇ ਕਸ਼ਮੀਰ ਸਿੰਘ ਸੋਹਲ ਤੇ ਕੁਲਜੀਤ ਸਿੰਘ ਖਾਲਸਾ। ਇਹਦੇ ਇੱਕ ਆਪਣੀ ਨਵੀਂ ਇੰਡਸਟਰੀ ਦੇ ਵਿੱਚ ਇੱਕ ਨਵਾਂ ਬੱਚਾ, ਨਵਾਂ ਹੀਰੋ ਆ ਰਿਹਾ ਜਿਹਦਾ ਨਾਂ ਹੈ ਰਘਬੀਰ ਸੋਹਲ। ਬਹੁਤ ਅੱਛੀ ਆ ਰਿਸ਼ਤੇ ਨਾਤੇ, ਜਿੱਦਾਂ ਇਹ ਨਹੀਂ ਹੈ ਕਿ ਬਾਹਰਲੀ ਆ ਫਿਲਮ ਤੇ ਬਾਹਰਲੇ ਰਿਸ਼ਤੇ ਨਾਤੇ ਦਿਖਾਏ ਗਏ ਨੇ, ਕਿਉਂਕਿ ਰਿਸ਼ਤਿਆਂ ਦਾ ਜਾਂ ਖੂਨ ਦਾ ਰਿਸ਼ਤਾ ਇੱਥੇ ਵੀ ਉਹੀ ਆ ਤੇ ਉੱਥੇ ਵੀ ਇਹੀ ਆ, ਪ੍ਰੋਬਲਮਸ ਉੱਥੇ ਵੀ ਇਹੀ ਆ, ਮਤਲਬ ਸਟੇਟਸ ਦਾ ਜਿੱਦਾਂ ਕਹਿ ਦਿੰਦੇ ਨਾ ਫਰਕ ਆ, ਬਸ ਉਹੀ ਆ। ਘਰਾਂ ਦੀ ਕਹਾਣੀਆਂ, ਘਰ ਘਰ ਦੀ ਕਹਾਣੀਆਂ, ਕਿਉਂਕਿ ਬੱਚੇ ਸਾਰੇ, ਕਿਸੇ ਦੇ ਕੁੜੀ, ਕਿਸੇ ਦੇ ਮੁੰਡਾ, ਕਿਸੇ ਦੀ ਨੂੰਹ, ਕਿਸੇ ਦੀ ਜੋੜੀ, ਕਿਸੇ ਦੇ ਮਾਂ ਬਾਪ, ਸਾਰੇ ਬਾਹਰ ਜਾ ਰਹੇ ਨੇ। ਇੱਕ ਇੱਕ ਫੈਮਿਲੀ ਤੀਜਾ ਹੀ, ਮਤਲਬ ਕਿ ਇੱਕ ਘਰ ਤੋਂ ਤੀਜਾ ਘਰ ਆ ਜਿਹੜਾ ਇੱਕ ਇੱਕ ਬੰਦਾ ਤਾਂ ਜ਼ਰੂਰ ਗਿਆ ਹੋਇਆ। ਉਹ ਜਿਹੜੇ ਮਤਲਬ ਕਿ ਟਾਈਮ ਨੂੰ ਟਾਈਮ ਦੇਣਾ, ਟਾਈਮ 'ਚੋਂ ਟਾਈਮ ਕੱਢਣਾ, ਉਹ ਇਹ ਵਾਲੀ ਸਿਚੁਏਸ਼ਨ ਦਿਖਾਈ ਗਈ ਹੈ ਰਿਸ਼ਤੇ ਨਾਤਿਆਂ ਨਾਲ।
ਕਨਸੈਪਟ ਬਹੁਤ ਵਧੀਆ ਹੈ, ਲੇਕਿਨ ਚਿਹਰੇ ਉਹਦੇ 'ਚ ਨਵੇਂ ਹੈ, ਕੀ ਕਹਿਣਾ ਚਾਹੋਗੇ ਲੋਕਾਂ ਤੱਕ ਪਹੁੰਚ?
ਹਾਂ, ਦੇਖੋ, ਹਾਂਜੀ, ਕਨਸੈਪਟ ਜਿਹੜਾ ਨਵਾਂ ਹੈ ਨਾ ਰਾਜੇ, ਨਵੇਂ ਜਿਹੜੀਆਂ ਪੋਜ਼ੀਟਿਵ ਵਾਈਬਸ ਹੁੰਦੀਆਂ ਨੇ, ਜਾਂ ਪੋਜ਼ੀਟਿਵ ਚੀਜ਼ਾਂ ਲੈਣੀਆਂ ਹੁੰਦੀਆਂ ਆਪਾਂ ਆਪਣੇ ਕਨਸੈਪਟ ਦੀਆਂ, ਉਹ ਸਾਨੂੰ ਪ੍ਰਮੋਸ਼ਨ ਕਰਨੀ ਪੈਂਦੀ ਆ। ਜਿਹੜੀਆਂ ਨੈਗੇਟਿਵ ਚੀਜ਼ਾਂ ਨੇ, ਉਹ ਆਪਣੇ ਆਪ ਹੀ ਫੈਲ ਜਾਂਦੀਆਂ, ਤੁਹਾਨੂੰ ਪਤਾ ਹੀ ਆ। ਬਾਕੀ ਇੰਡਸਟਰੀ ਦੇ ਵਿੱਚ ਜਾਂ ਕਿਤੇ ਵੀ ਆ, ਨਵੇਂ ਚਿਹਰੇ ਆਉਣੇ ਚਾਹੀਦੇ। ਜਿੱਦਾਂ ਪਰਿਵਾਰ 'ਚ ਵਾਧਾ ਹੁੰਦਾ, ਉਵੇਂ ਇਹ ਵੀ ਚਾਹੀਦੇ ਆ। ਸਾਡੇ ਵਰਗੀਆਂ ਮਾਵਾਂ ਨੂੰ ਨਵੀਆਂ ਬੱਚੇ ਆਉਣੇ ਵੀ ਤਾਂ ਚਾਹੀਦੇ ਨੇ ਨਾ।
ਅੱਜ ਪ੍ਰੀਮੀਅਰ ਲਾਂਚ ਹੈ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਉਤਸ਼ਾਹ ਹੈ?
ਉਹ ਉਤਸ਼ਾਹ ਹੈਗਾ ਹੈ ਰਾਜੇ, ਕਿਉਂਕਿ ਕੰਮ ਹੈ, ਕੰਮ ਜੋ ਦਿਖਦਾ ਹੈ ਸੋ ਵਿਕਦਾ ਆ। ਕੰਮ ਸਾਰਿਆਂ ਦੇ, ਮੈਂ ਤਾਂ ਕਹਿੰਦੀ ਆਉਣਾ ਚਾਹੀਦਾ, ਮੇਰਾ ਇਕੱਲੀ ਦਾ ਨਹੀਂ, ਤੁਹਾਡਾ ਵੀ। ਤੁਸੀਂ ਵੀ ਸਾਡੇ ਸਾਥੀ ਹੋ, ਬੱਚੇ ਹੋ। ਆਪਾਂ ਬਹੁਤ ਸਾਰੀ ਮਿਹਨਤ ਕਰਦੇ ਹਾਂ, ਕੰਮ ਦਿਖਣਾ ਵੀ ਆ ਤੇ ਕੰਮ ਵੱਲੇ ਫਿਰ ਕੰਮ ਹੀ ਮਿਲਦਾ ਹੁੰਦਾ ਬੱਚੇ, ਹੈ ਨਾ? Thank you.